ਦੇ ਨੌਜਵਾਨਾਂ ਨੇ ਪਿੰਡ ਦੇ ਸਰਪੰਚ ਨੂੰ ਪੱਤਰ ਲਿਖਿਆ ਵੀ ਸਾਡੇ ਵਿਆਹ ਕਰਵਾਓ, ਨਹੀਂ ਤੇ ਸੰਘਰਸ਼ ਕਰਾਂਗੇ। ਕਮਾਲ ਦੀ ਗੱਲ ਹੈ ਯਾਰ। ਹਿੰਮਤਪੁਰਾ,
ਹੈ ਕਿਹੜਾ ਹਿੰਮਤਪੁਰਾ ਭਾਈ? ਇਹ ਵੀ ਦੱਸ ਦੇ, ਹਿੰਮਤਪੁਰੇ ਵੀ ਕਈ ਨੇ।
ਇਹ ਹਿੰਮਤਪੁਰਾ ਹੈਗਾ ਕਿ ਮੈਨੂੰ ਪਤਾ, ਮੇਰੇ ਬੇਲੀ ਰਹਿੰਦੇ ਨੇ।
ਜੀ।
ਹੁਣ ਹਿੰਮਤਪੁਰਾ ਪਿੰਡ ਦੇ ਵਿੱਚ ਵਸਣ ਜੋਗੇ ਨਹੀਂ, ਜਿਹੜੀ ਤੂੰ ਸਾਡੇ ਨਾਲ ਕੀਤੀ ਕਿਸੇ ਨੂੰ ਦੱਸਣ ਜੋਗੇ ਨਹੀਂ।
ਦੱਸਣ ਜੋਗੇ।
ਹਿੰਮਤਪੁਰਾ ਖੁਰਮੀ ਹੋਰਾਂ ਦਾ ਪਿੰਡ ਆ।
ਹੂੰ।
ਅੱਛਾ, ਪਰ ਬਈ ਉਹ ਪਹਿਲਾਂ ਤੇ ਇਹ ਸਿੱਧ ਤੇ ਹੋ ਜਾਵੇ ਨਾ ਕਿ ਕੋਈ ਇਹ ਚਿੱਠੀ ਕੋਈ ਨਕਲੀ ਤੇ ਨਹੀਂ।
ਜੀ।
ਫਿਰ ਆਪਾਂ ਮੁੱਦੇ ਤੇ ਫਿਰ ਸਰਪੰਚ ਸਾਹਿਬ ਨੂੰ ਆਪਾਂ ਹੱਥ ਜੋੜੀਏ, ਕੋਈ ਰਿਸ਼ਤੇ ਲੱਭੋ ਇਹਨਾਂ ਵਾਸਤੇ।
ਹਾਂ, ਬਿਲਕੁਲ ਜੀ।
ਕਮਾਲ ਦੀ ਗੱਲ ਆ। ਪਿੰਡ ਤੇ ਵੈਸੇ ਹਿੰਮਤਪੁਰਾ, ਉੱਥੇ ਨਾ ਖੇਤੀ ਸੰਦ ਜਿਹੜੇ ਬਣਦੇ ਨੇ ਕਾਫੀ ਮਸ਼ਹੂਰ ਵੀ ਆ।
ਹੂੰ।
ਤੁਸੀਂ ਅਕਸਰ ਇੱਥੋਂ ਆਪਣੇ ਟਰੈਕਟਰਾਂ ਦੇ ਪਿੱਛੇ ਕੋਈ ਚੀਜ਼ਾਂ ਜੇ ਪਈਆਂ ਵੇਖੋਗੇ ਤਾਂ ਹਿੰਮਤਪੁਰਾ ਲਿਖਿਆ ਹੋਏਗਾ।
ਜੀ।
ਸੋ ਗੱਲ ਇਹ ਆ ਕਿ ਭਾਈ ਉੱਥੇ ਇਹ ਸਾਰਾ ਕੁਝ ਚੱਲਦਾ ਪਿਆ, ਮਾੜਾ ਜਿਹਾ ਪਤਾ ਤੇ ਲੱਗੇ, ਨਹੀਂ ਤੇ ਇਹ ਤੇ ਪਿੰਡ ਪਿੰਡ ਸੰਘਰਸ਼ ਛਿੜ ਸਕਦਾ ਸਰ, ਇਹ ਤੇ ਪਿੰਡ ਪਿੰਡ ਇਹ ਤੇ ਲੋਕ ਲਹਿਰ ਬਣ ਜਾਏਗੀ।
ਆਹ ਸਹੀ ਗੱਲ ਹੈ, ਸਹੀ ਗੱਲ ਹੈ। ਲੋਕ ਲਹਿਰ ਬਣ ਸਕਦੀ ਹੈ ਜੀ।
ਅੱਜ ਕੱਲ ਕੰਮ ਅੜੇ ਪਏ ਨੇ ਬੜੇ ਬੰਦਿਆਂ ਦੇ, ਮਤਲਬ ਕਿ ਕੁੜੀਆਂ ਜ਼ਿਆਦਾ ਤੁਹਾਨੂੰ ਪਤਾ ਹੀ ਆ 5-7 ਸਾਲਾਂ 'ਚ ਬਾਹਰ ਚਲੇ ਗਈਆਂ।
ਹੂੰ।
ਸਿੰਗਲ ਚਾਈਲਡ, ਉਹ ਪੰਜਾਬੀਆਂ ਦਾ ਹੁਣ ਫਾਰਮੂਲਾ, ਹਮ ਦੋ ਹਮਾਰਾ ਇੱਕ, ਠੀਕ ਹੈ ਜੀ।
ਜੀ।
ਤੇ ਕੁੜੀਆਂ ਜਿਹੜੀਆਂ ਨਾ ਸਰ, ਅਸਲ ਦੇ ਵਿੱਚ ਹੁਣ ਮੈਂ ਤੁਹਾਨੂੰ ਥੋੜਾ ਜਿਹਾ ਪਿੱਛੇ ਲੈ ਜਾਂਦਾ, ਮੈਨੂੰ ਨਹੀਂ ਪਤਾ ਕਿ ਚਿੱਠੀ ਸਹੀ ਆ ਗਲਤ ਆ, ਮੈਂ ਉਹਦੀ ਪ੍ਰਮਾਣਿਕਤਾ ਨਹੀਂ ਕਰਦਾ। ਜਿਹੜੀਆਂ ਅਸੀਂ ਨਾ ਕੁੱਖ 'ਚ ਧੀਆਂ ਕਤਲ ਕੀਤੀਆਂ ਸਰ, ਅੱਜ ਤੋਂ ਪਿੱਛੇ ਅਸੀਂ ਕੁੜੀ ਮਾਰ ਵੱਜਣ ਲੱਗੇ ਸੀ, ਤੁਹਾਨੂੰ ਪਤਾ।
ਹੂੰ। ਵੱਜਣ ਲੱਗ ਗਏ ਸੀ ਜੀ।
ਔਰ ਗੁਰੂ ਨਾਨਕ ਜਿਨ੍ਹਾਂ ਦਾ ਫਲਸਫਾ ਤੁਹਾਨੂੰ ਪਤਾ ਨਾ, ਜੱਗ ਦੀ ਜਨਨੀ ਬਾਰੇ ਕੀ ਸੀ।
ਹੂੰ। ਜੀ ਜੀ ਜੀ।
ਮੈਂ ਕਹਿੰਦਾ ਕਮਾਲ, ਸਿਜਦਾ ਸਿਜਦਾ ਕਿ ਉਸ ਵੇਲੇ ਵੀ ਆਹ ਸੋਚ ਸੀ।
ਬਿਲਕੁਲ। ਹੂੰ।
ਅੱਛਾ, ਤਾਂ ਉਹ ਲੋਕਾਂ ਨੇ ਕੀ ਕੀਤਾ? ਉਹ ਲੋਕ ਛੱਡੋ, ਸਾਡੀ ਧਰਤੀ ਇਦਾਂ ਦੀ ਬਣ ਗਈ ਕਿ ਬਾਹਰੋਂ ਆ ਕੇ ਅਬੋਰਸ਼ਨ ਹੋਏ, ਹਰਿਆਣੇ ਚੋਂ ਆ ਕੇ ਲੋਕਾਂ ਨੇ ਕਰਵਾਏ।
ਹੂੰ ਹੂੰ।
ਹੁਣ ਸਰ ਜਿਹੜੇ ਆਪਾਂ ਗੁਨਾਹ ਕੀਤੇ ਆ 10-15 ਸਾਲ ਪਹਿਲਾਂ, ਹੁਣ ਬੱਚੇ ਮੁੰਡੇ ਉਹ ਹੋ ਗਏ ਜਵਾਨ, ਜਿਨ੍ਹਾਂ ਨੇ ਉਹਨਾਂ ਦੇ ਹਾਣ ਪ੍ਰਵਾਨ ਹੋ ਕੇ ਮੇਚ ਬੰਨਣਾ ਸੀ, ਉਹ ਕਿੱਧਰ ਗਈਆਂ?
ਜੀ। ਹੂੰ। ਹੂੰ।
ਦੱਸ ਕਿੱਥੇ ਗਈਆਂ ਮਾਂ ਸਾਡੇ ਹਿੱਸੇ ਦੀਆਂ ਲੋਰੀਆਂ?
ਉਹਦਾ ਭੁਗਤਾਨ ਵੀ ਅਸੀਂ ਕਰਨਾ।
ਤਾਂ ਫਿਰ ਪੈ ਗਿਆ ਨਾ। ਇਸੇ ਕਰਕੇ ਸਰ ਕੁਝ ਗਲਤੀਆਂ ਤੁਹਾਨੂੰ ਤੁਰੰਤ ਸਜ਼ਾ ਦਿੰਦੀਆਂ ਨੇ, ਕੁਝ ਗਲਤੀਆਂ ਕੌਮਾਂ ਨੂੰ ਅਗਲੀਆਂ ਪੀੜ੍ਹੀਆਂ 'ਚ ਸਜ਼ਾ ਦਿੰਦੀਆਂ ਨੇ।
ਹੂੰ। ਸਮਾਂ। ਹੂੰ।
ਇਹ ਕੁਝ ਦਹਾਕਿਆਂ ਬਾਅਦ ਸਾਨੂੰ ਸਜ਼ਾ ਮਿਲ ਰਹੀ ਆ, ਹੋ ਜਾਊਗਾ ਸੈੱਟ।
ਜੀ। ਹੂੰ।
ਹੁਣ ਮੁੰਡੇ ਕੁੜੀ ਦੀ ਜੰਮਣ ਦਰ ਜਿਹੜੀ ਆ ਲਗਭਗ ਬੈਲੈਂਸ ਜੇ ਹੋ ਰਹੀ ਆ, ਪਰ ਜੋ ਗੁਨਾਹ ਅਸੀਂ 20-25 ਸਾਲ ਪਹਿਲਾਂ ਕੀਤੇ ਸਨ ਨਾ, ਉਹ ਪਾਪ ਸਾਨੂੰ ਭੁਗਤਣੇ ਪੈਣਗੇ।
ਹੂੰ। ਜੀ ਜੀ, ਬਿਲਕੁਲ ਮਿੰਟੂ ਜੀ, ਇਹ ਤੇ ਹੈ ਹੀ।
ਇਹਨੂੰ ਲੌਜੀਕਲੀ ਸੋਚਿਓ, ਮੈਂ ਜਿਹੜੀ ਗੱਲ ਕਹੀ ਹੈ ਪਿੱਛੇ ਲਿਜਾ ਕੇ।
ਹਾਂਜੀ ਹਾਂਜੀ, ਇਹ ਲੌਜੀਕਲੀ ਵੀ ਹੈ ਵੀ ਉਹ ਦਰ ਵੀ ਤਾਂ ਜੇ ਮੰਨ ਲਓ ਬੱਚੇ ਪੈਦਾ ਹੋ ਰਹੇ ਬਰਾਬਰ ਹੋ ਰਹੇ ਆ ਤਾਂ ਵੱਡੇ ਵੀ ਬਰਾਬਰ ਹੋਣਗੇ, ਠੀਕ ਹੈ, ਰਿਸ਼ਤੇ ਵੀ ਬਰਾਬਰ ਜੁੜਨਗੇ, ਉਹ ਸਾਰੀਆਂ ਚੀਜ਼ਾਂ ਤਾਂ ਜੁੜੀਆਂ ਨੇ ਇੱਕ ਦੂਜੇ ਨਾਲ ਤੇ ਇੱਕ ਟਾਈਮ 'ਚ ਅਸੀਂ ਦਰ ਘਟਾਤੀ।
ਹਾਂ ਜੀ, ਹਾਂ ਜੀ। ਇਹ ਸਰਪੰਚ ਹੁਣ ਮੈਨੂੰ ਤੇ ਇਹ ਸਮਝ ਨਹੀਂ ਆਉਂਦੀ ਕਿ ਨਾਜਰ ਸਾਹਿਬ ਕਹਿ ਰਹੇ ਨੇ ਕਿ ਹੁਣ ਸਰਪੰਚ ਵਿਚਾਰਾ ਕੀ ਕਰੇ, ਮੈਨੂੰ ਦੱਸੋ। ਹੁਣ ਜਾਂ ਤੇ ਇਹਨਾਂ ਨੂੰ ਬੰਗਾਲ ਬੰਗੂਲ ਚ ਲੈ ਜਾਵੇ ਜਿੱਥੇ ਬਈ ਠੀਕ ਹੈ ਨਾ ਕੰਮ ਚੱਲ ਜਾਵੇ।
ਹੂੰ।
ਮੈਂ ਤੇ ਕੁਝ ਕਹਿ ਨਹੀਂ ਸਕਦਾ। ਪਹਿਲਾਂ ਤੇ ਪੱਤਰ ਦਾ ਆਪਾਂ ਤਸਦੀਕ ਹੋਣਾ ਉਡੀਕੀਏ, ਉਸ ਤੋਂ ਬਾਅਦ ਦੇਖਾਂਗੇ ਕਿ ਇਹਨੇ ਛੜਿਆਂ ਦਾ ਕੀ ਕੀਤਾ ਜਾਵੇ।
ਜੀ।
ਠੀਕ ਹੈ ਜੀ, ਛੜੇ ਅੱਜ ਭਜਨ ਕੁਰੇ ਹੋ ਕੇ ਸ਼ਰਾਬੀ ਨੱਚਦੇ, ਉਹ ਕੰਮ ਨਹੀਂ ਕਰਨਾ ਆਪਾਂ, ਸ਼ਰਾਬੀ ਹੋ ਕੇ ਨਹੀਂ ਨੱਚਣਾ। ਸਰਪੰਚ ਨੂੰ ਵੀ ਜ਼ਿਆਦਾ ਦਾਬੂ ਨਹੀਂ ਕਰਨਾ, ਉਹ ਦੇਖ ਲਾਂਗੇ, ਉਹਨਾਂ ਨੂੰ ਸਮਝਾਉਣ।
ਵੈਸੇ ਹੀ ਦਬਾਅ ਬਹੁਤ ਹੈ ਵਿਚਾਰਿਆਂ ਤੇ।
ਹਾਂਜੀ, ਸਰਪੰਚਾਂ ਤੇ ਵੈਸੇ ਦਬਾਅ ਬਹੁਤ ਹੈ, ਕਹਿੰਦੇ ਯੁੱਧ ਨਸ਼ਿਆਂ ਵਿਰੁੱਧ, ਕਿੱਟ ਇੰਨੇ ਦੀ ਲਓ, ਕਿੱਟ ਇੰਨੇ ਦੀ ਲਓ, ਉਹ ਕੰਮ ਹੀ ਨਹੀਂ ਫਿੱਟ ਹੋ ਰਿਹਾ।
ਜੀ। ਜੀ ਮਿੰਟੂ ਜੀ, ਚਲੋ।
ਆਹ ਦੇਖੋ, ਕਮਲਜੀਤ ਨੇ ਇੱਕ ਅੰਕੜਾ ਪੇਸ਼ ਕੀਤਾ ਹੈ ਕਿ 1992 ਤੋਂ 2005 ਤੱਕ ਇਹ ਕੰਮ ਡਾਕਟਰਾਂ ਨੇ ਬਹੁਤ ਕੀਤਾ। ਉਹੀ ਗੱਲ ਹੋ ਗਈ ਨਾ ਕਿ ਆਪਾਂ ਪਿੱਛੇ ਜਾ ਕੇ ਦੇਖੀਏ ਨਾ ਉਹਨਾਂ ਚੀਜ਼ਾਂ ਦਾ ਅੱਜ ਨਹੀਂ ਇੰਨਾ ਹੈਗਾ।
ਜੀ। ਹੁਣ ਫਰਕ ਹੈ ਜੀ।
ਅੱਜ ਤੇ ਮੈਂ ਆਮ ਦੇਖਦਾ ਮੇਰੇ ਯਾਰ ਦੋਸਤਾਂ ਦੇ ਧੀ ਆ ਇਕੱਲੀ, ਠੀਕ ਹੈ ਜੀ, ਔਰ ਬੜੇ ਸੰਤੁਸ਼ਟ ਨੇ।
ਹਾਂ, ਇੱਕ ਇੱਕ ਬੱਚਾ, ਬੇਟੀਆਂ ਹੋ ਗਈਆਂ।
ਜੇ ਦੋ ਧੀਆਂ ਨੇ ਤਾਂ ਬੜੇ ਖੁਸ਼ ਨੇ ਜੀ, ਬੜੇ ਹੀ ਖੁਸ਼ ਨੇ।
ਜੀ ਜੀ।
ਉਹ ਕਹਿੰਦੇ ਕਿ ਯਾਰ ਅਪਾਰ ਕਿਰਪਾ ਮਾਲਕ ਦੀ। ਸੋ ਹੁਣ ਉਹ ਚੀਜ਼ਾਂ ਦਾ ਫਰਕ ਪੈ ਗਿਆ।
ਬਿਲਕੁਲ ਜੀ, ਬਿਲਕੁਲ। ਇੱਕ ਗਲਤੀ ਹੋਰ ਵੀ ਹੋਈ ਕਹਿੰਦੇ, ਮਿੱਤਰ ਕਹਿ ਰਹੇ ਨੇ ਕਿ ਪੰਜਾਬ ਵਿਲੇਜਰ ਸਰਦਾਰ ਕਹਿ ਰਹੇ ਨੇ, ਇੱਕ ਗਲਤੀ ਹੋਰ ਵੀ ਹੋਈ, ਕਹਿੰਦੇ ਮੁੰਡੇ ਤੋਂ ਬਾਅਦ ਕੋਈ ਬੱਚਾ ਨਹੀਂ ਲੈਂਦਾ ਕਿ ਇੱਕ ਇੱਕ ਸਿੰਗਲ ਬੱਚੇ ਵਾਲਾ ਹੀ।
ਹਾਂ, ਉਹ ਵੀ ਹੋ ਗਿਆ ਨਾ, ਸਿੰਗਲ ਚਾਈਲਡ ਤਾਂ ਆਪਾਂ ਕਰ ਹੀ ਦਿੱਤਾ ਮੈਂਸ਼ਨ ਕਿ ਸਿੰਗਲ ਚਾਈਲਡ ਵੀ ਹੋ ਗਿਆ, ਤੇ ਉਸ ਤੋਂ ਬਾਅਦ ਪਿੱਛੇ ਜੋ ਆਪਾਂ ਪਾਪ ਕੀਤੇ ਨੇ ਤਾਂ ਬਈ ਉਹ ਵੀ ਹੈ।
ਕਰ ਹੀ ਦਿੱਤੀ ਗੱਲ, ਹਾਂਜੀ ਹਾਂਜੀ। ਜੀ ਜੀ ਮਨਦੀਪ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਮਿਹਰਬਾਨੀ।
ਇਹ ਕਹਿੰਦੇ ਛੜਿਆਂ ਤੋਂ ਵਿਕਾਸ ਕਰਵਾਓ। ਆ ਉਹ ਵਿਕਾਸ ਨੂੰ ਤੇ ਪਿੱਟੀ ਜਾਂਦੇ ਆ ਕਿ ਸਾਨੂੰ ਵਿਕਾਸ ਜੋਗੇ ਕਰੋ ਤੇ ਸਹੀ।
ਪਹਿਲਾਂ ਸਾਡਾ ਵਿਕਾਸ ਕਰੋ।
ਉਹ ਵਿਕਾਸ ਉਹ ਤਾਂ ਕਰੇ ਨਾ ਕਿ ਬਈ ਪ੍ਰੋਡਕਟਿਵਿਟੀ ਹੈ ਨਾ।
ਜੀ ਜੀ ਜੀ।
ਸਰ, ਮਨੁੱਖੀ ਸਭਿਅਤਾ ਦਾ ਵਿਕਾਸ ਕੀ ਹੈ?
ਬਿਲਕੁਲ।
ਮੇਲ ਫੀਮੇਲ ਦਾ ਇੱਕੋ ਜਾਣਾ। ਉਹ ਤਾਂ ਹੀ ਕਹਿ ਰਹੇ ਨਾ, ਬਾਤ ਨੂੰ ਸਮਝੋ ਤਾਂ ਉਹ ਵਿਕਾਸ ਤੇ ਤਦ ਹੀ ਵਿਚਾਰੇ ਕਰਨਗੇ ਨਾ ਕਿ ਜੇ ਵਿਕਾਸ ਜੋਗੇ ਹੋਗੇ।
ਜੀ। ਸਮਝ ਗਏ, ਸਮਝ ਗਏ, ਸਮਝ।
ਜੇ ਵਿਆਹ ਹੋਏਗਾ ਤਾਂ ਵਿਕਾਸ ਹੋਏਗਾ, ਵਿਕਾਸ ਹੁਣ ਕਾਹਦਾ ਹੋਣਾ?
ਖੈਰ ਚਲੋ ਜੀ, ਬਹੁਤ ਬਹੁਤ ਸ਼ੁਕਰੀਆ ਦੋਸਤੋ ਤੁਹਾਡਾ ਸਾਰਿਆਂ ਦਾ ਨਾਲ ਜੁੜਨ ਵਾਸਤੇ, ਮਿਹਰਬਾਨੀ। ਤੇ ਪ੍ਰੋਗਰਾਮ ਨੂੰ ਥੋੜ੍ਹਾ ਹੋਰ ਸ਼ੇਅਰ ਕਰ ਦਿਓ। ਅੱਜ ਆਪਣਾ ਸ਼ੁੱਕਰਵਾਰ ਦਾ ਦਿਨ ਹੈ ਤੇ ਗੱਲਾਂ ਬਾਤਾਂ ਵੀ ਆਪਣੇ ਕੋਲ ਕਾਫੀ ਪਈਆਂ ਨੇ, ਸਮਾਂ ਵੀ ਭੱਜਿਆ ਜਾ ਰਿਹਾ। ਅੱਜ ਤੇ ਆਪਾਂ ਵਿਕਾਸ 'ਚ ਹੀ ਉਲਝ ਗਏ ਹਾਂ, ਤੇ ਕਾਫੀ ਸਾਰੀਆਂ ਗੱਲਾਂ ਕਰਨੀਆਂ ਨੇ। ਮਿੰਟੂ ਜੀ, ਇੱਕ ਪ੍ਰੈਸ ਰਿਲੀਜ਼ ਆ ਜਿਹੜਾ ਕਿ ਕਹਿ ਲਓ ਕਿ ਇੰਡਸ ਵਾਟਰ ਵੈਸਟਰਨ ਰਿਵਰਸ ਐਬਰੀਏਸ਼ਨ ਦਾ ਹੈ।
ਕਮਾਲ ਦੇ ਯਾਰ, ਸੀਰੀਅਸ ਮੁੱਦੇ ਨੂੰ ਛੱਡੋ, ਕਮਾਲ ਦੇ ਬੰਦੇ ਆ ਇਹ ਤੇ ਮੇਰੇ ਖਿਆਲ ਦੇ ਨਾਲ ਭਗਵੰਤ ਮਾਨ ਦੀ ਵਿਰਾਸਤ ਨੂੰ ਸੰਭਾਲਣ ਵਾਲੇ ਆ। ਇਹ ਕੋਈ ਇੱਕ ਪ੍ਰਭਜੀਤ ਗਿੱਲ ਜੀ ਦਾ ਕਮੈਂਟ, ਉਹ ਕਹਿੰਦੇ ਆਮ ਆਦਮੀ ਪਾਰਟੀ ਜੁਆਇਨ ਕਰਵਾ ਲਓ, ਆਮ ਆਦਮੀ ਪਾਰਟੀ ਜੁਆਇਨ ਕਰਵਾ ਲਓ। ਉਹਨਾਂ ਦਾ ਮਤਲਬ ਹੈ ਐਮਐਲਏ ਬਣ ਗਿਆ ਤੇ ਸ਼ਾਦੀ ਹੋ ਜਾਏਗੀ।
ਇਹਦੇ ਪਿੱਛੇ ਵੀ ਹੁਣ, ਹਾਂ, ਇਹਦੇ ਪਿੱਛੇ ਵੀ ਹੁਣ ਲੌਜੀਕ ਹੈ ਬਈ।
ਇਹ ਵੀ ਇੱਕ ਬਣਾਇਆ ਹੋਇਆ ਨਾ ਲੋਕਾਂ ਨੇ, ਕਹਿ ਲਓ ਕਿ ਬਈ ਲਤੀਫਾ ਹੀ ਬਣਾਇਆ।
ਜੀ। ਹੂੰ।